ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕੌਰ ਬਲੌਗ ਤੇ ਤੁਹਾਡਾ ਸਵਾਗਤ ਹੈ। ਆਈ ਹੋਪ ਤੁਸੀਂ ਸਾਰੇ ਵਧੀਆ ਹੋਵੋਗੇ ਅਸੀਂ ਵੀ ਵਧੀਆ। ਤੇ ਅੱਜ ਹੈਗੀ ਆ ਛੁੱਟੀ ਤੇ ਟਾਈਮ ਹੋ ਗਿਆ 9:30 ਦਾ। ਤੇ ਆਪਾਂ ਧਰੀ ਅੱਚਾ। ਤੇ ਅੱਜ ਮੌਸਮ ਵੀ ਬਾਹਰ ਵਧੀਆ ਆ ਅੱਜ ਥੋੜੀ ਜਿਹੀ ਠੰਡ ਹੈ ਆ ਧੁੱਪ ਚ ਠੰਡ ਲੱਗਦੀ ਆ। ਕੱਲ ਮੌਸਮ ਵਧੀਆ ਸੀਗਾ। ਤੇ ਕੱਲ ਅਸੀਂ ਇਹ ਮੰਜਾ ਇੱਥੇ ਢਾਹ ਕੇ ਧੁੱਪ ਸੇਕੀ ਸੀ ਨਾਲੇ ਪੀਤੀ ਸੀ ਚਾਹ। ਬੜਾ ਨਜ਼ਾਰਾ ਆਇਆ ਸੀ ਇੰਡੀਆਰ ਕੀ ਧੁੱਪ ਲੱਗ ਰਹੀ ਸੀ। ਤੇ ਹੁਣ ਆ ਪਟ ਘੜੇ ਸੀ ਤੇ ਹੁਣ ਮੈਂ ਧਰਤੀ ਚਾਹ ਤੇ ਅੰਡੇ ਬਲ ਨੇ ਅੱਜ ਸਾਡੇ ਮੀਆਂ ਜੀ ਵੀ ਘਰ ਪੇ ਹੈ ਤੇ ਚਾਹ ਧਾਲੀ ਤੇ ਅੱਜ ਸਾਡੀ ਛੁੱਟੀ ਆ ਚਾਹ ਪਾਣੀ ਪੀ ਗੇ ਰੋਟੀ ਪਾਣੀ ਬਣਾਵਾਂਗੇ ਤੇ ਅੱਜ ਉਧਰ ਸਾਡੇ ਚੁਈ ਨੇ ਲੱਡੂ ਨੇ ਸਾਡੀ ਨੇ ਲਵਾਈਆ ਮਹਿੰਦੀ ਕਹਿੰਦੀ ਮੈਸੀ ਮੈਂ ਮਹਿੰਦੀ ਲਾਈਆ ਮੇਰੀ ਫੋਟੋ ਪਾ ਦੀ ਜੀ YouTube ਤੇ ਮੈਂ ਦੇਖਣੀ ਤੇ ਆ ਪਾ ਦੀ ਪਾਵਾਂਗੇ ਵੀਡੀਓ ਜਦ ਤੱਕ ਤੁਸੀਂ ਉਹਨਾਂ ਦੀ ਆ ਵੀਡੀਓ ਦੇਖਿਓ ਤੇ ਮੈਂ ਚਾਹ ਪਾਣੀ ਪੀ ਕੇ ਮਿਲਦੀਆਂ ਤੁਹਾਨੂੰ। ਦਾ ਖਾਣਾ। ਚੱਲ ਫਿਰ ਬਾਹਰ। ਇੱਥੇ ਖਾਣੀ। ਇੱਥੇ ਨਹੀਂ ਖਾਣੀ ਹੈਗੀ। ਇੱਥੇ ਹੋਊਗਾ। ਇੱਥੇ ਨਹੀਂ। ਇੱਥੇ ਘਾਤੋਂ ਖਾਣੀ ਆਂ ਇੰਡੀਆ ਦਾ ਆਈਟਮ ਇੱਥੇ ਬੈਠ ਕੇ ਖਾਣੀ ਰੋਟੀ ਚੱਲ ਬਾਹਰ। ਹਾਂ ਦੇਖ ਦੂਜੇ ਜਾਨੇ ਬਾਹਰ ਬੈਠੇ ਬੈਰ ਰੋਟੀ ਖਾਂਦੇ ਆ ਚੱਲ ਆ ਜਾ ਬਾਹਰ। ਟੀਵੀ ਦੇਖਣੀ ਆ। ਹੈਂ? ਕੋਈ ਵੀ ਟੀਵੀ। ਟੀਵੀ ਬਾਹਰ ਜਾ ਕੇ ਦੇਖ ਲੈ ਲਿਵਿੰਗ ਰੂਮ। ਬਾਹਰ ਹੈ ਨਹੀਂ ਉੱਤੇ। ਉੱਥੇ ਇਹ ਨਹੀਂ ਫਿਰ ਇੱਥੇ ਬੈ ਕੇ ਤੇ ਟੀਵੀ ਦੇਖਣਾ ਇੱਥੇ। ਨਾ ਰੋਟੀ ਖਾਣੀ ਰੋਟੀ ਬਾਹਰ ਚੱਲ ਕੇ ਖਾ। ਚੱਲ ਫੇ ਰੋਟੀ ਨਹੀਂ ਮਿਲਣੀ ਓਕੇ ਬਾਏ ਤੈਨੂੰ ਅੱਜ ਰੋਟੀ ਨਹੀਂ ਮਿਲਦੀ ਫੇ ਓਕੇ ਸੀਨਾ ਨਾ ਨੰਦਾਂ ਪੀਪਲ ਊ ਡੂਇੰਗ ਨਾ ਇਹ ਤੂੰ ਨਦਰ ਹੈ ਕੀ ਲੱਗਦਾ ਤੂੰ ਦਹੀਂ ਲੈਣੀ ਆ ਨਹੀਂ ਲੱਗਦਾ ਦਹੀਂ ਆ ਦੇ ਉਹਦੇ ਚ ਪਿਆ ਉੱਥੇ ਪਿਆ ਨਹੀਂ ਆਹ ਸੀ ਓਕੇ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਰੋਗ ਮੇਰੇ ਨਾਲ ਖਾਣੀ ਆ ਰੋਟੀ ਮੇਰੇ ਨਾਲ ਖਾਣੀ ਆ ਕਿਹਦੇ ਨਾਲ ਖਾਣੀ ਆ ਮੈਂ ਤਾਂ ਦੋਨੋਂ ਬਾਈ ਹੈਂ ਵੀ ਉੱਡੇ ਦਨੀ

ਨਹੀਂ ਕੰਧਾ ਰੋਟੀ ਨਹੀਂ ਖਾਣੀ ਸਵੇਰ ਦੀ ਰੋਟੀ ਰੋਟੀ ਨਹੀਂ ਖਾਣੀ ਓਕੇ ਸਾਵ ਨੂੰ ਪੁੱਛਣਾ ਸਾਵ ਅੱਜ ਆਪਾਂ ਕਿੱਥੇ ਜਾਣਾ ਚਾਂਚੀ ਤੋਂ ਉਹ ਬਈ ਕਿਸ ਹੈ ਜਿਹਦਾ ਅੱਧੀ ਵਾਰ ਘੱਟ ਕਰ ਫਿਰ ਪਤਾ ਲੱਗੂ ਅੱਜ ਆਪਾਂ ਕਿੱਥੇ ਜਾਣਾ ਅੱਜ ਕਿੱਥੇ ਜਾਣਾ ਅੱਜ ਆਪਾਂ ਸ਼ੋਪਿੰਗ ਆਣ ਜਾਣਾ ਨਾ ਕੀ ਕੀ ਲੈ ਕੇ ਆਉਣਾ ਮੇਰੀ ਬਾਲ ਹਮ ਤੇਰਾ ਸੂਟ ਹਾਂ ਇੱਕ ਪਾ ਲੈੰਗਾ ਲੈ ਕੇ ਆਉਣਾ ਇੱਕ ਮਹਿੰਦੀ ਲਵਾ ਕੇ ਆਉਣੀ ਆ ਆਪਾਂ ਕਿੱਥੇ ਜਾਣਾ ਵਿਆਹ ਤੇ ਜਾਣਾ ਕੱਲੂ ਜਾਣਾ ਕੱਲੂ ਜਾਣਾ ਨਾ ਤੇ ਫਿਰ ਸ਼ਾਪਿੰਗ ਕਰਨੀ ਅੱਜ ਆਪਾਂ ਜਾਣਾ ਨਾ ਸ਼ਾਪਿੰਗ ਕਿੱਥੋਂ ਕਰਨੀ ਆ ਰਿਜ਼ਾਰਟ ਤੋਂ ਕਿਹੜੇ ਬਾਜ਼ਾਰ ਤੋਂ ਹਾੜੀ ਰਾਜਾ ਬਾਜ਼ਾਰ ਹਾਂ ਚੱਲ ਠੀਕਾ ਪ੍ਰੀਤੀ ਨੂੰ ਮਿਕਸ ਕਰ ਦ ਹਾਂ ਕਿੰਨਾ 85% 85% ਜਤਿੰਦਰ ਨੂੰ 70 70% ਮਾਸੜ ਨੂੰ 25 ਮੈਂ ਤੁਹਾਨੂੰ 75 ਜਿੰਦਾਂ ਨੂੰ 70% ਉਹ ਮਾਈ ਗੋਡ ਚੱਲ ਕੋਈ ਨਹੀਂ ਫਿਰ ਹੁਣ ਮੈਂ ਮੈਨੂੰ ਮੈਂ ਜਾਵਾਂ ਫਿਰ ਅੱਜ ਮੈਂ ਚਲੀ ਜਾਨੀ ਆ ਫਿਰ ਮੈਨੂੰ ਵੜਾ ਤਾਂ ਮਿਸ ਕਰਨਾ ਹੈ ਸਾਰਿਆਂ ਤੋਂ ਸਾਰਿਆਂ ਤੋਂ ਜ਼ਿਆਦਾ ਪਿਆਰ ਕਿਹਨੂੰ ਕਰਨਾ ਹੈ ਮੈਨੂੰ ਕਰਦਾ ਸਾਰਿਆਂ ਤੋਂ ਜ਼ਿਆਦਾ ਕੈਮਰੇ ਦੇ ਮੂਰੇ ਤਾਂ ਨਹੀਂ ਝੂਠ ਬੋਲੀ ਜਾਂਦਾ ਹੈ ਚਲ ਲਵ ਯੂ ਟੂ

ਕਤਨੇ ਕਿਤਨੇ ਆ ਉਹ ਵੀ ਹਜੇ ਸ਼ੁਰੂਆਤ ਨਹੀਂ ਹੋਈ ਗਈ ਬੰਦੇ ਕਿਤਨੇ ਬੈਕ ਕਿਵੇਂ ਲਗਾਣਗੇ ਬੈਕ ਬਲੌਗ ਨਾ ਸੀ ਕੈਮਰਾ ਹਜੇ ਵੀ ਤਰਕ ਕਿਤਨੇ 2000 ਰੁਪਏ ਆ ਇਹ ਤਾਂ ਬਲੌਗ ਆ ਆਪਾਂ ਬਲੌਗ ਇਸ ਤੋਂ ਪਿੱਛੇ ਕਰਤਾ ਦੱਸੋ ਕੀ ਕਰਦੇ ਆ ਉਹ ਤਾਂ ਦੱਸੋ ਉਹ ਤਾਂ ਦੱਸੋ ਕੀ ਕਰਦੇ ਆ ਪੂਰੇ ਜਿਹਾ ਪਤਨੀ ਪਤਨੀ ਲੱਗ ਹਾਂਜੀ ਆਪਾਂ ਚਾਹ ਪਾਣੀ ਪੀ ਲਿਆ ਤੇ ਆਪਾਂ ਬਲੌਗ ਨੂੰ ਕਰਦੇ ਆ ਇੱਥੇ ਐਂਡ ਤੇ ਅੱਜ ਦੀ ਵੀਡੀਓ ਬਹੁਤ ਥੋੜੀ ਆ ਕਿਉਂਕਿ ਮੈਨੂੰ ਕੰਮ ਤੋਂ ਕਾਲ ਆ ਗਈ ਕਿਸੇ ਨੇ ਕਾਲ ਅਲੋਟ ਕਰ ਦਿੱਤੀ ਤੇ ਮੈਨੂੰ ਜਾਣਾ ਪੈਣਾ ਆ ਤੇ ਮੈਂ ਚੱਲੀ ਆ ਉੱਥੇ ਤੇ ਅੱਜ ਦਾ ਵਲੌਗ ਆਪਣਾ ਇੰਨਾ ਹੀ ਸੀਗਾ ਤੇ ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ ਚ ਵੀਡੀਓ ਅੱਜ ਬਹੁਤ ਛੋਟੀ ਬਣੀ ਆ ਆਈ نو ਤੇ ਮੈਂ ਕੋਸ਼ਿਸ਼ ਕਰੂੰਗੀ ਕੱਲ ਨੂੰ ਵੀਡੀਓ ਥੋੜੀ ਜਿਹੀ ਵੱਡੀ ਪਾਉਂਗੀ ਤੇ ਅੱਜ ਮੈਨੂੰ ਜਾਣਾ ਪੈਣਾ ਕੰਮ ਤੇ ਤੇ ਆਪਾਂ ਇੱਥੇ ਹੀ ਵਲੌਗ ਦਾ ਕਰਦੇ ਹਾਂ ਜੇ ਸਾਡੀ ਵੀਡੀਓ ਵਧੀਆ ਲੱਗੀ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਲਿਓ ਥੈਂਕ ਯੂ ਸਾਰਿਆਂ ਦਾ